ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਹਰਚੋਕਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ, ਬੁੱਟਰ ਦੇ ਲਾਗੇ ਪਿੰਡ ਹੈ, ਛੋਟੇ ਬੁੱਟਰ ਦੇ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਬਾਕੀ ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ ਭਰਾ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਭੰਤਾ ਜੀ।
ਪਿੰਡ?
ਪਿੰਡ ਰਾਮੂ ਵਾਲਾ ਹਰਚੋਕਾ ਜੀ, ਜ਼ਿਲ੍ਹਾ ਮੋਗਾ।
ਹਾਂਜੀ।
ਹਾਂਜੀ।
ਤੇ ਪਹਿਲੀ ਵੱਛੀ ਦੀ ਬਾਈ ਜਾਣਕਾਰੀ?
ਜਾਣਕਾਰੀ ਬਾਈ ਇਹ 9 ਮਹੀਨਿਆਂ ਦੀ ਆ।
ਹਾਂਜੀ।
8-9 ਮਹੀਨੇ ਦੀ ਦੱਸਿਆ ਉਹਨਾਂ ਨੇ ਇਹ, ਤੇ ਵੱਛੀ ਬਹੁਤ ਚੰਗੀ ਆ ਇਹ, ਤੇ ਨਾਲ ਦੇ ਪਿੰਡੇ ਲਈ ਵੀ ਆ।
ਠੀਕ ਹੈ ਜੀ।
ਹਾਂਜੀ।
ਲਓ ਭਰਾ ਚੈੱਕ ਕਰ ਸਕਦੇ ਹੋ।
ਵੇਖ ਲਓ, ਬੂਥੀ ਬਾਥੀ ਬਹੁਤ ਸੋਹਣੀ ਆ ਵੱਛੀ, ਚਮਕ ਵਾਲੀ ਆ, ਉਵੇਂ ਨੀ ਗੀ।
ਠੀਕ ਹੈ ਜੀ। ਮਾੜੇ ਜਿਹੇ ਪੂਛ ਫੜ ਲਓਗੇ ਮਾੜਾ?
ਹਾਂ, ਥਣ ਦਿਖਾ ਦਿੰਦਾ ਤੁਹਾਨੂੰ ਫੜ ਕੇ। ਇਹ ਵੇਖ ਲਓ, ਥਣ ਥਣ ਬਹੁਤ ਸੋਹਣੇ ਲੱਗੇ ਵੱਛੀ ਨੂੰ।
ਚਾਰ ਥਣ।
ਹਾਂ, ਚਮਕ ਵਾਲੀ ਵੱਛੀ ਆ ਉਹਨਾਂ ਨੇ।
ਬਈ ਰੇਟ ਜਮਾ ਜਾਇਜ਼ ਆ?
ਬਾਈ ਰੇਟ ਆਏਂ ਆ ਭਰਾ ਮੇਰਿਆ ਵੀ ਕਈ ਵਾਰੀ ਨਾ ਕੋਈ ਵੇਚਣ ਵਾਲਾ ਵੀਰ ਲੈ ਕੇ ਜਾਂਦਾ, ਮੈਥੋਂ ਅੱਗੇ ਵੀ ਲੈ ਜਾਂਦੇ ਆ, ਇੰਨੀ ਗੱਲ ਕੋਈ ਨਹੀਂ।
ਹਾਂਜੀ।
ਤੇ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਹੋਣਗੇ ਫੋਨ ਤੇ, ਇਹ ਨਹੀਂ ਵੀ ਉਹ 25 25 30 30 ਵਾਲਾ ਕੰਮ ਹੈ ਨਹੀਂ ਵੱਛੀਆਂ ਵਾਲਾ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਭਰਾ, ਵੱਛੀ ਦੀ ਫੇਸ ਕੁਆਲਿਟੀ, ਬਾਈ ਕਹਿੰਦਾ ਫੋਨ ਤੇ ਰੇਟ। ਤੋਰਾ ਤਾਰਾ ਤੁਹਾਨੂੰ ਦਿਖਾ ਦਿੰਦੇ ਆ। ਲੋ ਜੀ, ਤਿੰਨ ਵੱਛੀਆਂ ਤੇ ਦੋ ਗਾਵਾਂ ਬਾਈ ਹੈ?
ਹਾਂਜੀ ਹਾਂਜੀ, ਤਿੰਨ ਵੱਛੀਆਂ, ਦੋ ਗਾਈਆਂ, ਇੱਕ ਗਾਂ ਮਗਰ ਵੱਛੀ ਆ।
ਹਾਂਜੀ ਹਾਂਜੀ।
ਆ ਬੈਠੀ ਇੱਥੇ।
ਠੀਕ ਹੈ ਜੀ, ਠੀਕ। ਲਿਓ ਭਰਾ, ਮੋੜ ਦਿਓ। ਲੋ ਜੀ, ਕੱਦ ਬੈੱਡ ਪਿੱਠ ਪੁੜਾ, ਝੋਲੀ ਝਾਲੀ ਕਰਮਾਂ ਵਾਲੀ ਦੀ ਸੋਹਣੀ ਆ, ਤੇ ਤੋਰਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਹੈਗੀ ਸੀ ਇੱਕ ਨੰਬਰ। ਬਾਈ ਤੋਂ ਨੰਬਰ ਮੁਤਾਬਕ ਬਾਈ ਤੋਂ ਰੇਟ ਪੁੱਛ ਸਕਦੇ ਹੋ ਭਰਾ, ਠੀਕ ਹੈ ਨਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਬਾਈ ਇੰਨੀ ਉਮਰ ਦੀ ਹੋਈ ਆ ਇਹ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ।
7-8 ਮਹੀਨੇ ਦੀ ਕੋਈ ਇਹ ਆ।
ਹਾਂਜੀ।
ਇਹਦੇ ਵੀ ਥਣ ਥੁਣ ਵੇਖ ਲੈ, ਬਹੁਤ ਸੋਹਣੇ ਲੱਗੇ ਹੋਏ ਆ।
ਠੀਕ ਹੈ ਜੀ।
ਘੋਨੀਆਂ ਵੱਛੀਆਂ ਲੂਈ ਲਾਈ ਝਾੜ ਗਈਆਂ ਨਾ।
ਹਾਂਜੀ।
ਚਮਕ ਵਾਲੀਆਂ ਬਹੁਤ, ਇਹਦਾ ਨਵਾਈਆਂ ਨੀ ਚਿਚੜੀਆਂ ਨਾਲ ਭਰੀਆਂ ਪਈਆਂ ਸੀਗੀਆਂ, ਮੈਂ ਕੀਤੀਆਂ ਸਾਫ ਸੂਫ ਕੱਲ ਪਰਸੋਂ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਵੀ?
ਹਾਂ ਬਾਈ, ਫੋਨ ਤੇ ਕਰਾਂਗੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੋਰ ਦੋ ਭਰਾ ਇਹਨੂੰ ਵੀ। ਲਓ ਲਓ ਭਰਾ, ਪਿੱਠ ਪੁੜਾ, ਕੱਦ, ਫੇਸ ਕੁਆਲਿਟੀ ਤੁਸੀਂ
ਵੱਛੀ ਇਹ ਵੀ ਬਹੁਤ ਚੰਗੀ, ਗੁਲਾਬੀ ਥਣ ਲੱਗਾ, ਉਹਨੂੰ ਵੀ ਗੁਲਾਬੀ ਲੱਗਾ ਵਾ, ਇਹਨੂੰ ਵੀ ਗੁਲਾਬੀ ਲੱਗਾ।
ਹਾਂਜੀ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤੋਰਾ। ਮੋੜ ਦਿਓ ਭਰਾ।
ਆਪਾਂ ਬਾਈ ਉਹ ਜਿਹਾ ਪਸ਼ੂ ਹੀ ਨਹੀਂ ਲੈਂਦੇ ਹੈਗੇ।
ਠੀਕ ਹੈ, ਠੀਕ।
ਹਾਂਜੀ।
ਲਓ ਜੀ, ਛੋਟਾ ਕੰਨ ਆ, ਪਿੱਠ ਪੁੜਾ ਕਰਮਾਂ ਵਾਲੇ ਦਾ ਸੋਹਣਾ। ਲਓ ਜੀ, ਇਹ ਹੈਗੀ ਸੀ 2 ਨੰਬਰ ਭਰਾ, ਠੀਕ ਹੈ ਨਾ। ਲਓ ਜੀ,
ਆਸੇ ਪਾਸੇ ਦੇ ਪਿੰਡਾਂ ਵਾਲੇ, ਸਾਰੇ ਪਿੰਡਾਂ ਵਾਲੇ ਮੈਥੋਂ ਹੀ ਲੈ ਕੇ ਜਾਂਦੇ ਆ ਵੱਛੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, 3 ਨੰਬਰ ਹੀ ਦੱਸੋ ਜੀ।
ਬਸ ਲੈ। 3 ਨੰਬਰ ਬਾਈ ਇਹ 12 ਮਹੀਨਿਆਂ ਦੀ ਵੱਛੀ ਆ।
ਹਾਂਜੀ, ਤੇ ਲਓ ਭਰਾ ਚੈੱਕ, 12 ਮਹੀਨੇ ਦੇ ਥਾਂ ਦਿਖਾ ਦੇ ਭਰਾ ਦੇ।
ਹਾਂਜੀ ਹਾਂਜੀ ਹਾਂਜੀ, ਥਣ ਇਹਦੇ ਬਹੁਤ ਸੋਹਣਾ ਲੱਗਾ ਵਾ ਥਣ।
ਇੱਕ ਮਿੰਟ ਮਾੜਾ ਜਿਹਾ ਧੱਕਾ ਕਰਦੇ, ਕੋਈ ਗੱਲ ਨਹੀਂ, ਬਚਾ ਕੇ ਜੀ।
ਬਾਏ ਹਟ ਜਾ, ਉਹ ਗਾਂ ਮਾਰਦੀ।
ਚੈੱਕ ਕਰ, ਥਾਣ ਚਾਰ ਹੀ ਆ।
ਇਹ ਵਿਖਾ ਦੇ ਇਹਦੇ ਥਣ, ਥਣ ਇਹਨੂੰ ਵੀ ਬਹੁਤ ਸੋਹਣੇ ਲੱਗੇ ਹੋਏ, ਕੱਲਾ ਕੱਲਾ ਥਣ ਆ ਵੱਛੀ ਨੂੰ।
ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਬੜਾ ਸੋਹਣਾ ਕਰਮਾਂ ਵਾਲੀ ਦਾ।
ਹਰੇ ਪਤੇ ਬਸ ਪਤੇ
ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ, ਠੀਕ ਹੈ ਨਾ। ਲਓ ਜੀ, ਲਓ ਭਰਾ, ਜ਼ਿਲ੍ਹਾ ਮੋਗਾ।
ਆਇਆ
ਲਓ ਜੀ, ਤੋਰਾ ਤਾਰਾ ਪੈਠ ਪੁੜਾ। ਠੀਕ ਹੈ ਜੀ, ਮੋੜ ਲਓ। ਲਓ ਜੀ, ਇਹ 3 ਨੰਬਰ ਹੈ, ਮਾੜਾ ਦੂਰ ਰੱਖਿਓ ਇਹਨਾਂ ਨੂੰ, ਠੀਕ ਹੈ ਨਾ, ਮਾਰੇ ਨਾ।
ਨਾ ਮਾਰਦੀ ਨਾ ਗਾਂ ਡਰਦੀ। ਆਹੋ ਮੈਂ ਹੀ ਕਹਿੰਦੇ, ਮੈਂ ਕਿਹਾ ਮਾਰਦੀ ਆ
ਲਓ ਜੀ, ਤੋਰਾ ਤਾਰਾ ਸੋਹਣਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਹਾਂਜੀ ਵੀ, ਗਾਂ ਦੀ ਜਾਣਕਾਰੀ ਦਿਓ ਆਪਣੀ ਦੀ।
ਗਾਂ ਬਾਈ। ਇਹਨੂੰ ਡੇਢ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਆਪਣੇ ਕੋਲੇ ਮਰਿਆ, ਆਪਣਾ ਕੈਮਰਾ ਲੱਗਾ ਵਾ, ਮੈਂ ਇੱਕ ਵੀਡੀਓ ਨਹੀਂ ਬਣਾਈ ਬੱਚੇ ਮਰੇ ਦੀ।
ਹਾਂਜੀ ਹਾਂਜੀ, ਅੱਛਾ ਜੀ।
ਤੇ ਕੋਈ ਚੈੱਕ ਕਰਾ ਲਵੇ ਵੀ ਡਾਕਟਰ ਕਹਿ ਦੇਵੇ ਵੀ 6 ਮਹੀਨਿਆਂ ਦੀ ਸੂਈ ਹੈ ਤੇ ਜਾਂ ਸਾਲ ਦੀ ਸੂਈ, ਆਪਾਂ ਗਾਂ ਫ੍ਰੀ ਦੇ ਦਿਆਂਗੇ, ਆਪਾਂ ਇੰਨੀਆਂ ਗਰੰਟੀਆਂ ਦੇ ਦਿੱਤੀ।
ਕਿੰਨੇ ਟਾਈਮ ਦੇ ਇਹਨੂੰ ਸੂਈ ਨੂੰ ਹੋ ਗਿਆ ਜੀ?
ਇਹਨੂੰ 1.5 ਮਹੀਨਾ ਸੂਈ ਨੂੰ ਹੋ ਗਿਆ ਜੀ।
ਬੱਚਾ ਕੀ ਸੀ ਜਿਹੜਾ ਮੈਂ ਮਰ ਗਿਆ?
ਬੱਚਾ ਸੀਗਾ ਜੀ ਮਗਰ ਬਹੁਤ ਸੋਹਣਾ, ਤੇ ਪਰ ਉਹ ਸਾਹਮਣੇ ਕੈਮਰਾ ਲੱਗਾ, ਕੈਮਰੇ 'ਚ ਵੇਖ ਸਕਦਾ ਬੰਦਾ, ਆਪਾਂ ਕੱਢ ਕੇ ਦਿਖਾ ਦਿਆਂਗੇ ਬਾਹਰ।
ਠੀਕ ਹੈ, ਠੀਕ ਹੈ। ਰੇਟ ਇਹਦਾ ਭਰਾ?
ਰੇਟ ਬਾਈ ਫੋਨ ਤੇ ਹੀ ਇਹਦਾ ਕਰਾਂਗੇ ਰੇਟ, ਜਾਇਜ਼ ਹੀ ਹੋਊਗਾ, ਬਾਹਲਾ ਨਹੀਂ ਹੋਊਗਾ।
ਫੋਨ ਤੇ ਤੋਰ ਲਓ। ਠੀਕ ਹੈ ਜੀ।
ਹਾਂ ਦੁੱਧ,
ਵੀ ਮੁੜਦਾ ਨਹੀਂ, ਜੇ ਕੋਈ ਬੰਦਾ ਆ ਜਾਏ ਮੁੜਦਾ ਨਹੀਂ ਖਾਲੀ।
ਹਾਂ ਦੁੱਧ 15 ਕਿਲੋ ਆ ਤੇ ਆਪਾਂ 14 ਕਹਿ ਕੇ ਦੇਵਾਂਗੇ, ਠੀਕ ਹੈ ਕਿ ਨਹੀਂ?
ਹਾਂਜੀ, ਠੀਕ ਹੈ ਜੀ।
ਗਾਂ ਅਗਲੇ ਦੀ ਸੇਵਾ ਵੀਰੇ।
ਤੇ ਦੋ ਡੰਗ ਚੋਲੇ ਜਾਂ ਤਿੰਨ ਡੰਗ ਚੋਲੇ?
ਹਾਂ ਗਾਂ ਹੁਣ ਸੇਵਾ ਤੇ ਆ।
ਠੀਕ ਹੈ ਜੀ, ਠੀਕ,
ਤੇ ਚਵਾਈ ਚੂਈ ਮੈਂ ਕਹਿੰਦਾ ਨਲਕਾ ਹੀ ਆ, ਸਮਝ ਲੈ।
ਠੀਕ ਹੈ ਜੀ, ਠੀਕ,
ਹਾਂ ਇਹਦੀ ਸੋਹਣੀ ਲੱਗੀ ਵੀ ਹੈ, ਦੋਨਾਂ ਗਾਈਆਂ ਨੂੰ ਚਵਾਈ ਬਹੁਤ ਸੋਹਣੀ ਲੱਗੀ, ਥਣ ਵੀ ਸੋਹਣਾ ਲੱਗਾ, ਚਵਾਈ ਵੀ ਸੋਹਣੀ ਲੱਗੀ ਵੀ ਹੈ।
ਠੀਕ ਹੈ ਜੀ। ਲੋ ਭਰਾ, ਲੇਵਾ ਵੀ ਫਾੜੀ ਵਾਲਾ।
ਇਹ ਦਿਖਾ ਦੇ ਮਾੜੇ ਮਾੜੇ ਸਿੰਗ ਆ, ਝੁੰਗੀ ਆ ਮਾੜੀ ਜੀ, ਸਿੰਗਾਂ ਦਾ ਕੋਈ ਵਟਾ ਵੀ ਹੈ ਨਹੀਂ, ਐਡਾ ਹੈ ਨਹੀਂ।
ਨਹੀਂ, ਸਿੰਘ ਤਾਂ ਦਿਖਾ ਦੇ ਬਈ, ਫੇਸ ਦਿਖਾਤੇ ਆਪਾਂ। ਲਓ ਪੂਰਾ ਦੇਖ ਵੀ ਰਿਹਾ।
ਦਿਖਾ ਦਿਆ ਮਾੜਾ ਜਿਹਾ ਮੂੰਹ, ਇਹ ਵੇਖ ਲਓ, ਇੰਨਾ ਨਹੀਂ ਪਤਾ ਲੱਗਦਾ ਇਹਦਾ, ਭਲਾ ਦੀ ਵੜਾ ਦੇ ਮਾੜੇ ਮਾੜੇ ਰਹਿ ਜਾਣੇ ਆ, ਪਰ ਆਪਾਂ ਵੜਾਏ ਵੜੂਏ ਨਹੀਂ, ਕੀ ਲੋੜ ਹੈ ਐਵੇਂ।
ਲੋ ਜੀ, ਚੈੱਕ ਕਰ ਲਓ। ਠੀਕ ਹੈ ਜੀ, ਠੀਕ, ਠੀਕ ਹੈ ਜੀ।
ਹਾਂਜੀ
ਹਾਂਜੀ ਵੀ, ਗਾਂ ਦੂਜੇ ਨੰਬਰ ਦੱਸੋ, ਇਹਦਾ ਕੀ ਗੱਲਬਾਤ ਆ?
ਇਹ ਬਾਈ ਤੀਜੇ ਸੂਏ ਸੂਈ ਹੋਈ ਆ ਵੈੜ, ਵੱਡੀ ਬੁੱਢੀ ਚੰਗੀ, ਥਣ ਥੁਣ ਬਹੁਤ ਸੋਹਣਾ ਲੱਗਾ।
ਹਾਂਜੀ, ਠੀਕ ਆ।
ਆਹ ਵੱਛੀ ਆ ਇਹਦੀ।
ਮਗਰ ਵੱਛੀ ਆ।
ਹਾਂ ਆ ਵੇਖ ਲਓ, ਅੰਦਾਜ਼ਾ ਆਪ ਹੀ ਲਾ ਲਿਆ ਅਗਲਾ ਵੀ 1.5 ਮਹੀਨੇ ਸੂਈ ਆ ਜਾਂ ਦੋਵਾਂ ਦੀ ਸੂਈ ਵੀ ਆ।
ਲੋ ਭਰਾ। ਹਾਂਜੀ, ਵੈਸੇ ਕਿੰਨੇ ਟਾਈਮ ਸੂਈ ਵੀ ਆ ਇਹ?
ਹਾਂ ਦੋਵਾਂ ਤੋਂ ਉੱਤੇ ਨਹੀਂ ਸੂਈ ਵੀ ਜਾਣੀ। ਇਹ ਦੋ ਮਹੀਨੇ ਤੋਂ ਘੱਟ ਹੀ ਆ ਬਾਈ, ਦੋ ਲਾ ਲਾ ਜਾਂ ਕੁਛ ਲਾ ਲਾ ਯਾਰ, ਜਿਵੇਂ ਮਰਜ਼ੀ ਅਗਲੇ ਨੂੰ ਦੀਦਾ ਹੀ ਆ, ਕੋਈ ਅੱਜ ਕੱਲ੍ਹ ਨਹੀਂ ਜਾਣਦਾ ਹੈ ਨਹੀਂ ਕੋਈ ਵੀ, ਹੈ ਨਾ।
ਠੀਕ ਆ, ਦੋ ਲਾਵਾ। ਠੀਕ, ਠੀਕ ਹੈ ਜੀ, ਠੀਕ।
ਹਾਂ ਤੇ 15-15 ਕਿਲੋ ਦੁੱਧ ਆਪਾਂ ਚਵਾ ਕੇ ਦੇਵਾਂਗੇ, ਉਹ ਥੋੜੀ ਜਿਹੀ ਬੰਦ ਲੇਵੇ ਦੀ ਆ ਇਹ।
ਬੰਦ ਲੈ ਵੀ ਦੀ ਆ।
ਹਾਂ ਥਣ ਥੁਣ ਇਹਨੂੰ ਵੀ ਚਵਾਈ ਚੂਈ ਬਹੁਤ ਚੰਗੀ ਲੱਗੀ ਵੈੜ ਨੂੰ, ਵੈੜ ਵੱਡੀਆਂ ਵੈੜਾਂ ਚ ਉਵੇਂ ਨੀ ਗੀ।
ਠੀਕ ਆ, ਤੋਰ ਦੋ ਭਰਾ ਨੂੰ। ਲਓ ਜੀ, ਚੈੱਕ ਕਰ ਸਕਦੇ। ਠੀਕ ਹੈ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ।
ਹਾਂ
ਠੀਕ ਹੈ ਜੀ। ਲਓ ਜੀ, ਪਿੱਠ ਪੂੜਾ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲਿਓ ਭਰਾ, ਮੋੜ ਦਿਓ।
ਲਓ ਜੀ, ਤੋਰਾ ਤਾਰਾ ਕਰਮ ਵਾਲੀ ਦਾ ਸੋਹਣਾ ਤੇ
ਉਵੇਂ ਨਹੀਂ ਵੀ ਹੰਬਿਆਂ ਵਾਂਗੂ ਕਰਦੀ ਆ, ਢੂਈ ਚੱਕਦੀ ਆ।
ਹਾਂਜੀ, ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਦਿਓ ਭਰਾ। ਵੱਛੀਆਂ ਜ਼ਰੂਰ ਆ ਭਾਈ, ਉਹਨਾਂ ਚ ਦੁੱਧ ਦੁੱਧ ਤਾਂ ਨਹੀਂ ਆਉਂਦਾ?
ਹਾਂਜੀ।
ਉਹ ਛੋਟੇ ਛੋਟੇ ਥਾਂ।
ਉਹ ਮਾੜੀਆਂ ਮਾੜੀਆਂ ਬਾਈ, ਉਹਦਾ ਕੋਈ ਹੈ ਨਹੀਂ ਪਤਾ।
ਬਣਦੀ ਠੀਕ ਹੈ ਜੀ।
ਉਹ ਆਪਣੀ ਗਾਰੰਟੀ ਹੋਊ, ਜੇ ਕੋਈ ਆਨਲਾਈਨ ਵੀ ਮੰਗਾਊਗਾ ਗਾਈਆਂ, ਆਪਾਂ ਅਗਲੇ ਨੂੰ ਫੋਨ ਤੇ ਚਵਾ ਕੇ ਦਿਖਾਵਾਂਗੇ ਉਵੇਂ।
ਹਾਂਜੀ।
ਠੀਕ ਹੈ ਕਿ ਨਹੀਂ?
ਠੀਕ ਹੈ।
ਹਾਂ, ਜੇ ਕੋਈ ਉਹ ਅਗਲਾ ਕਹੂਗਾ ਵੀ ਨੁਕਸ ਆ ਬਈ ਅਸੀਂ ਨਹੀਂ ਲੈਣੀ ਆ, ਰਹਿਣ ਦੇਵੇ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਠੀਕ ਹੈ। ਵੈਸੇ ਦੁੱਧ ਤੇ ਸਭੀ ਦੋ ਦੋ ਡੰਗ ਚੋ ਕੇ, ਚਾਰ ਡੰਗ ਚੋ ਕੇ।
ਠੀਕ ਹੈ ਕਿ ਨਹੀਂ? ਹਾਂ, ਭਲਾ ਜਿੰਨਾ ਚਿਰ ਮਰਜ਼ੀ ਚੋ ਲਵੇ ਯਾਰ, ਆਪਾਂ ਨੂੰ ਕੋਈ ਦੁੱਖ ਨਹੀਂ ਗਾ ਕਿਸੇ ਦਾ।
ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੇ।
ਠੀਕ ਹੈ ਜੀ।
ਤੇ ਭਲਾ ਚਾਰ ਡੰਗ ਚੋ ਲੇ, 4 ਦਿਨ ਚੋ ਲੇ ਮੇਰੇ ਲੂ।
ਠੀਕ ਹੈ ਜੀ, ਠੀਕ ਹੈ।
ਹਾਂ।
ਬਸ ਠੀਕ ਹੈ। ਲਓ ਭਰਾ, ਦੋ ਗਾਵਾਂ।
ਚਾਰਾਂ ਦਿਨਾਂ ਦੇ ਅੱਠ ਡੰਗ ਹੋ ਜਾਂਦੇ ਆ।
ਠੀਕ ਹੈ ਜੀ, ਤਿੰਨ ਵੱਛੀਆਂ ਬਾਈ ਕੋਲ ਟੌਪ ਦੀਆਂ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ, ਜ਼ਿਲ੍ਹਾ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.